ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੰਟ ਸਿੰਘ ਜੀ।
ਪਿੰਡ ਆ ਗਿਆ ਆਪਣਾ?
ਬਿਗੜਵਾਲ ਜੀ।
ਪਿੰਡ ਬਿਗੜਵਾਲ, ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ ਸੁਨਾਮ ਦੇ ਨਜ਼ਦੀਕ ਆ ਗਿਆ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
96534 ਜੀ।
96534।
ਹਾਂਜੀ।
ਉਦੋਂ ਅੱਗੇ ਜੀ?
50772 ਜੀ।
50772।
ਹਾਂਜੀ।
ਜਿਹੜੀ ਅੱਜ ਆਪਾਂ ਬੈੜ ਦੇਖੀ ਨਾ ਬਾਈ ਜੀ, ਕਿਹੜਾ ਸੂਆ ਸੂ ਰਹੀ ਆ?
ਇਹ ਤੀਜੇ ਜੀ।
ਤੀਜਾ ਸੂਆ ਸੂ ਰਹੀ ਆ, ਆਪਣੀ ਘਰੇਲੂ ਘਰ ਦੀ ਵਹਿੜ ਆ ਗਈ।
ਹਾਂਜੀ ਹਾਂ, ਘਰੇਲੂ ਜੀ।
ਠੀਕ ਹੈ, ਦੂਜੇ ਸੂਏ ਆਪਣੇ ਕੋਲ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ 25 ਤੇ 26 ਦੇ ਵਿੱਚ ਦਿੱਤਾ ਜੀ।
ਠੀਕ ਹੈ, ਦੂਜੇ ਸੂਏ ਆਪਣੇ ਕੋਲੇ 25 ਕਿਲੋ ਦੁੱਧ ਇਹਨੇ ਵਹਿੜ ਨੇ ਦਿੱਤਾ।
ਹਾਂਜੀ।
ਤੇ ਦੁੱਧ ਵੀ ਫਿਰ ਹਲਕਾ ਜਿਹਾ ਕ੍ਰੋਸ ਪੈਂਦਾ, ਚੰਗਾ ਫੈਟ ਵਾਲਾ ਦਿੰਦੀ ਹੋਊਗੀ।
ਹਾਂਜੀ, ਵਧੀਆ ਜੀ।
ਠੀਕ ਹੈ, ਅੱਜ ਇਹਦੇ ਦਿਨ ਕਿੰਨੇ ਕਰੇਗਾ ਸੂਣ ਦੇ ਵਿੱਚ?
ਇਹਦੇ ਕੱਲ੍ਹ ਨੂੰ ਦਿਨ ਪੂਰੇ ਹੋ ਜਾਣਗੇ ਜੀ।
ਕੱਲ੍ਹ ਨੂੰ ਦਿਨ ਪੂਰੇ ਆ, ਅੱਜ 15 ਤਰੀਕ, 16 ਨੂੰ ਦਿਨ ਪੂਰੇ ਆ ਇਹਦੇ।
ਹਾਂਜੀ। ਹਾਂਜੀ।
ਠੀਕ ਹੈ, ਅੰਦਾਜ਼ਾ ਹਾਈਐਸਟ ਐਤਕੀ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਹੈ ਜੀ।
ਐਤਕੀ ਦੁੱਧ ਕਿੰਨਾ ਕੁ ਦੇ ਦੂਗੀ?
ਇਹ ਕੀ 27 28 ਤਾਂ ਦੇਣਾ ਚਾਹੀਦਾ ਜੀ।
ਕਹਿਣ ਦਾ ਭਾਵ 25 ਤੋਂ ਪਾਰ ਵਾਲੀ ਗਰਮੀ ਦੇ ਵਿੱਚ ਵੀ ਹੈਗੀ ਆ।
ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਜੀ?
ਹੈ ਜੀ।
ਰੇਟ?
ਰੇਟ ਦਾ ਲੱਖ ਰੁਪਈਆ ਜੀ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ ਆਏਗਾ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਕਹਿੰਦੇ ਬਾਬਾ ਜੀ ਖੱਲੀ ਛੱਡ ਦੋ, ਸਾਂਤ ਸਵਾਦ ਦੀ ਠੰਡੀ ਪੂਰੀ ਆ ਜਮਾ, ਹਨਾ?
ਨਹੀਂ ਕੋਈ।
ਠੀਕ ਆ, ਹੱਥ ਹੁੱਥ ਵਧੀਆ ਫਰਾਉਂਦੀ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ। ਸੋ ਵੀਰੋ ਦੇਖੋ, ਠੰਡੀ ਸੀਲ ਜਮਾ, ਸੜਕ ਦੇ ਬਾਹਰ ਕੱਢੀ ਖੜੀ ਆ, ਕਿਸੇ ਪਾਸਿਓਂ ਹੱਥ ਤਰਾਣੀ। ਕਹਿੰਦੇ ਬਾ ਦੋ ਬੰਦੇ ਬਿਠਾ ਲੈਂਦੇ ਆ ਵਧੀਆ, ਚਾਹੇ ਦੋ ਬੈਠੀ ਚੱਲੋ।
ਹਾਂਜੀ। ਦੋ ਚੋਣੀ ਦੋ ਨਾਲ ਜੀ।
ਠੀਕ ਆ, ਦੋ ਜਣੇ ਵੇਖ ਕੇ ਚੋਨੇ ਆ।
ਹਾਂਜੀ, ਦੋ ਹੀ ਚੋਣੀ।
ਠੀਕ ਆ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ।
ਤੋੜ ਦੇ ਰੱਸਾ ਫੜ ਕੇ ਮਾੜੀ ਲੰਬੀ ਹੋਰ। ਸੋ ਵੀਰੋ, ਦੋ ਜਣੇ ਵੀਰ ਕਹਿੰਦੇ ਬਹਿ ਕੇ ਚੋਨੇ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। HF ਦੇ ਵਿੱਚ ਹਲਕਾ ਫੁਲਕਾ ਜਿਹਾ ਕ੍ਰਾਸ ਪੈਂਦਾ ਤੇ ਲੱਖ ਰੁਪਿਆ ਬੈਠ ਦੀ ਡਿਮਾਂਡ ਆ, ਮਾੜਾ ਮੋਟਾ ਮਾਨਤਾਨ ਮੌਕੇ ਤੇ ਵੀਰ ਕਰ ਦੇਣਗੇ। ਰਾਜੀ ਸਮੀ ਭਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਫੁੱਲ ਜਿੰਦ ਜਾਨ ਜਾਤ ਪਾਤ ਦੇ ਵਿੱਚ ਪੈਂਦੀ ਹੈਗੀ। HF ਦੇ ਵਿੱਚ ਹਲਕਾ ਕ੍ਰਾਸ, ਜਿੰਨਾ ਗਰਮੀ ਦੇ ਵਿੱਚ ਆਪਾਂ ਨੂੰ ਚਾਹੀਦਾ। ਬਾ ਮੋੜ ਲਿਓ ਵੀਰੇ, ਲੈ ਚੱਲੋ। ਤੇ ਬਾਈ ਜੀ, ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
96534 ਜੀ।
96534।
ਹਾਂਜੀ, 50772।
50772।
ਹਾਂਜੀ।
ਤੇ ਲੱਖ ਦੇ ਵਿੱਚੋਂ ਮਾਨਤਾਨ ਕਰ ਦਾਂਗੇ?
ਹਾਂਜੀ, ਕਰ ਦਾਂਗੇ ਜੀ।
ਠੀਕ ਹੈ, ਮੋਬਾਈਲ ਨੰਬਰ 96
534 ਜੀ।
ਉਦੋਂ ਅੱਗੇ?
50772 ਜੀ।
ਇਹ ਆਪਣਾ ਸੁਨਾਮ ਤੋਂ ਕਿੰਨੀ ਦੂਰ ਪੈ ਗਿਆ ਪਿੰਡ?
ਸੁਨਾਮ ਤੋਂ 4 ਕਿਲੋਮੀਟਰ ਜੀ।
ਸੰਗਰੂਰ ਤੋਂ ਪੈ ਗਿਆ 15 17।
ਹਾਂਜੀ।
ਠੀਕ ਆ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।